ਕਿਸਾਨ ਸਾਥੀਓ, ਤੁਸੀਂ ਸਰੋਂ ਬੀਜਦੀ ਦੇਖੀ ਹੋਊ ਅੱਜ ਤੱਕ, ਪਰ ਕਦੇ ਗੋਭੀ ਵਾਂਗੂ ਸਰੋਂ ਇਦਾਂ ਲਾਉਂਦਾ ਨਹੀਂ ਬੰਦਾ ਦੇਖਿਆ ਹੋਣਾ। ਆਪਾਂ ਤੁਹਾਨੂੰ ਕਿਸਾਨ ਵੀਰ ਨਾਲ ਮਿਲਾਉਣੇ ਆ ਜਿਹੜਾ ਇਹਦੀ ਖੇਤੀ ਕਰਦਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਥੋੜਾ ਜਿਹਾ ਦੱਸਿਓ, ਸਾਰੇ ਜਿੰਨੇ ਵੀ ਆਪਣੇ ਨਾਲ ਜੁੜੇ ਨੇ ਬੰਦੇ, ਆਪਾਂ ਪਹਿਲਾਂ ਵੀ ਪੁੱਛਿਆ ਸੀ ਇਹ ਚੀਜ਼ ਦਾ। ਸਰੋਂ ਬੀਜਦੀ ਤਾਂ ਹਰੇਕ ਨੇ ਦੇਖੀ ਹੈ, ਕਹਿੰਦੇ ਬੀਜੀ ਵੀ ਹੈ, ਪਰ ਇਹ ਨਵੀਂ ਪ੍ਰਕਿਰਿਆ ਹੈਗੀ।
ਇਹ ਬਾਈ ਗੱਲ ਇੰਨੀ ਕੁ ਆ ਵੀ ਯੂਨੀਵਰਸਿਟੀ ਲਿਖਦੀ ਆ ਵੀ 24 ਅਕਤੂਬਰ ਤੋਂ ਪਹਿਲਾਂ ਜਿਹੜੀ ਸਰੋਂ ਬੀਜ ਗਈ, ਹਾਂਜੀ, ਉਹ ਸਰੋਂ ਆ, ਜਿਹੜੀ ਉਦੋਂ ਲੇਟ ਬੀਜੂਗੀ ਉਹ ਕੈਮੀਕਲ ਸਰੋਂ ਆ। ਸਿੱਧਾ ਜਿਹਾ ਫੰਡਾ, ਜਿਹੜੀ 24 ਅਕਤੂਬਰ ਤੋਂ ਪਹਿਲਾਂ ਬੀਜ ਗਈ ਉਹ ਤੇ ਉਹਨੂੰ ਕੋਈ ਤੇਲਾ ਨਹੀਂ ਹੁੰਦਾ, ਠੰਡ ਠੰਡ 'ਚ ਪੱਕ ਜਾਂਦੀ ਆ ਉਹ।
ਹਾਂ, ਉਹ ਤਾਂ ਹੈ ਬਾਈ।
ਠੀਕ ਹੈ ਨਾ? ਆਪਾਂ ਖਾਣ ਵਾਸਤੇ ਲਾਉਣੇ, ਪਹਿਲਾਂ ਤਾਂ ਅਸੀਂ ਕੰਮ ਕਰਦੇ ਹੁੰਦੇ ਵੱਡੇ ਪੱਧਰ ਦਾ।
ਠੀਕ ਹੈ ਬਾਈ।
ਇੱਕ ਵਾਰੀ ਸਾਡੀ ਸਰੋਂ ਹਰੀ ਨਾ ਹੋਈ, ਅਸੀਂ ਯੂਨੀਵਰਸਿਟੀ ਨਾਲ ਰਾਬਤਾ ਕਾਇਮ ਕਰਿਆ, ਉਹ ਇੱਕ ਪਾਸੇ ਹਰੀ ਹੋ ਗਈ, ਇੱਕ ਹੋਈ ਨਾ। ਉਹ ਕਹਿੰਦੇ ਪੱਟ ਪੱਟ ਕੇ ਵਿੱਚ ਲਾ ਦਿਓ।
ਠੀਕ ਹੈ।
ਅਸੀਂ ਪੱਟ ਕੇ ਵਿੱਚ ਲਾਈ, ਬਹੁਤ ਸੋਹਣਾ ਰਿਸਪੌਂਸ ਮਿਲਿਆ। ਫਿਰ ਐਤਕੀ ਸਾਡੇ ਕੋਲੇ ਝੋਨਾ ਮੱਕੀ ਵਾਲੇ ਵਾਹਣ 'ਚ ਲੇਟ ਸੀਗਾ। ਫਿਰ ਅਸੀਂ ਉਹਨੂੰ ਦੇਖਦੇ ਹੋਏ ਪਨੀਰੀ ਬੀਜ ਲਈ ਬੈੱਡਾਂ ਤੇ।
ਠੀਕ ਹੈ ਬਾਈ।
ਤਾਂ ਵਿੱਘਾ ਵਿੱਘਾ ਦੋ ਜਾਣੇ ਲਾਵਾਂਗੇ, ਪਨੀਰੀ ਹਜੇ ਵੀ ਬਚੂਗੀ।
ਪਨੀਰੀ ਆਪ ਤਿਆਰ ਕਰਦੇ ਹੋ ਬਾਈ ਖੁਦ?
ਪਨੀਰੀ ਆਪ, ਹਾਂ।
ਤੇ ਬੀ ਬੂ ਬਾਈ ਮਿਲ ਜਾਂਦਾ?
ਬੀ ਯੂਨੀਵਰਸਿਟੀ ਚੋਂ ਲਿਆਂਦਾ ਸੀਗਾ 100 ਰੁਪਏ ਦਾ। ਘੱਟੋ ਘੱਟ ਜੇ ਲਾਉਣਾ ਹੋਵੇ ਤਾਂ 2-2.5 ਕਿੱਲੇ ਲੱਗ ਜਾਣਗੇ 100 ਰੁਪਏ।
100 ਰੁਪਏ ਦੇ ਨਾਲ।
400 ਗ੍ਰਾਮ ਆਇਆ ਸੀ, 200 ਗ੍ਰਾਮ ਦਾਣਿਆਂ ਨਾਲ ਮੇਰਾ ਖਿਆਲ ਕਿੱਲਾ ਵਾਹਣ ਦਾ ਲੱਗ ਜੂ।
ਤੇ ਜਿਹੜੇ ਮੰਨ ਕੇ ਚੱਲੋ ਲੇਟ ਹੋ ਜਾਂਦੇ ਨੇ ਸਰੋਂ ਬੀਜਣ ਚ, ਜੀਰੀ ਵਾਲਾ ਵਾਹਣ ਹੁੰਦਾ, ਉਹਨਾਂ ਲਈ ਵੀ ਇਹ ਬੈਨੀਫਿਟ ਹੈ।
ਬੈਨੀਫਿਟ ਆ, ਪਰ ਇੱਕ ਬੇਨਤੀ ਆ ਕਿਸਾਨਾਂ ਨੂੰ ਵੀ ਹਰੇਕ ਸਰੋਂ ਦਾ ਪੰਗਾ ਨਾ ਲਿਓ।
ਠੀਕ ਹੈ ਬਾਈ।
ਇਹ GSC 7, 7 number ਕਨੋਲਾ ਸਰੋਂ ਆ।
ਓਕੇ।
ਇਹੀ ਕਾਮਯਾਬ ਆ ਗਈ। ਅਸੀਂ ਰੇਲੀਆਂ ਦੇਸੀ ਸਰੋਂ ਹੀ ਪੱਟ ਕੇ ਲਾਈਆਂ ਨੇ, ਉਹ ਹੁੰਦੀਆਂ ਨਹੀਂ।
ਤੇ ਇਹਦਾ ਬੀ ਰਹਿ ਜਾਂਦਾ ਕਿ ਬਾਈ ਆਈ ਵਾਰ ਨਵਾਂ ਲਾਉਣਾ ਪੈਂਦਾ?
ਨਾ, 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 ਬੀ ਇਹਦਾ ਚਾਹੇ 50 ਸਾਲ ਰੱਖ ਲਓ।
ਠੀਕ ਹੈ ਬਾਈ।
ਜਿਹੜੀ ਚੀਜ਼ ਦਾ ਬੀ ਨਹੀਂ ਰਹਿੰਦਾ, ਉਹ ਆਪਦੀ ਰਸੋਈ 'ਚ ਤੁਸੀਂ ਵਰਤੋ ਹੀ ਨਾ, ਜੇ ਕਿਸਾਨ ਹੋ। ਚਲੋ ਹੋਰ ਲੋਕਾਂ ਦੀ ਤਾਂ ਮਜਬੂਰੀ ਆ।
ਇਹੀ ਚੀਜ਼ ਬਾਈ ਵੱਡੀ ਹੈਗੀ ਵਿੱਚ।
ਜਿਹੜਾ ਹਾਈਬ੍ਰਿਡ ਹੁੰਦਾ ਗਾ, ਉਹ ਤੁਹਾਡੀ ਸਿਹਤ ਵਾਸਤੇ ਮਾੜਾ ਹੁੰਦਾ, ਉਹ ਚੰਗਾ ਨਹੀਂ।
ਤੇ ਕਿਸਾਨ ਸਾਥੀਓ, ਜਿਹੜੇ ਵੀ ਵੀਰ ਲੇਟ ਹੋ ਜਾਂਦੇ ਨੇ ਨਾ, ਮੇਰੇ ਵਰਗੇ ਬਹੁਤ ਹੋ ਜਾਂਦੇ ਨੇ, ਸਰੋਂ ਬਾਅਦ ਚੋਂ ਪ੍ਰੋਪਰ ਝਾੜ ਨਹੀਂ ਦਿੰਦੀ, ਉਹਨਾਂ ਵਾਸਤੇ ਬਹੁਤ ਵਧੀਆ ਤਰੀਕਾ ਇਹ। ਆਪਾਂ ਤੁਹਾਨੂੰ ਪਨੀਰੀ ਵੀ ਦਿਖਾਉਣੇ ਆ, ਜੇ ਅੱਗੇ ਵਾਸਤੇ ਤੁਸੀਂ ਬੀਜਣੀ ਆ ਤਾਂ ਇੱਕ ਵਾਰ ਜ਼ਰੂਰ ਵਿੱਘਾ ਡੇਢ ਵਿੱਘਾ ਲਾ ਕੇ ਦੇਖਿਓ, ਝਾੜ ਵੀ ਬਹੁਤ ਵਧੀਆ ਰਹਿੰਦਾ ਹੈਗਾ।